ਮੇਰਾ ਨਾਮ ਲੱਕੀ ਵੈਦ ਹੈ ਜੀ, Punjab ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਮੇਰੇ ਨਾਲ ਸੰਨੀ ਸੋਤਾ ਜੀ ਆ ਭਗਵਾਨ ਵਾਲਮੀਕੀ ਸ਼ਕਤੀ ਦਲ ਤੋਂ। ਅੱਜ ਜਿਹੜਾ ਮਸਲਾ ਵਾ ਜੀ ਕਿ ਇੱਕ ਦਲਿਤ ਸਮਾਜ ਦੀ ਜਿਹੜੀ ਬੇਟੀ ਆ ਡਾਕਟਰ ਪੰਪੋਸ਼ ਕਰਕੇ ਜਿਹੜੀ ਜਿਹਨੇ ਸੁਸਾਈਡ ਕਰ ਲਈ ਹੈ ਜਾਤੀਵਾਦ ਕਰਕੇ, ਔਰ ਸਰਕਾਰਾਂ ਵੱਲੋਂ ਜਿਹੜਾ ਵੋਟਾਂ ਸਮੇਂ ਤੇ ਬਹੁਤ ਬਹੁਤ ਵੱਡੇ ਜਿਹੜੇ ਲੋਕ ਲੁਭਾਵਣੇ ਜਿਹੜੇ ਵਾਅਦੇ ਕੀਤੇ ਜਾਂਦੇ ਆ ਕਿ ਤੁਹਾਨੂੰ ਡਿਪਟੀ ਸੀਐਮ ਬਣਾਵਾਂਗੇ, ਤੁਹਾਨੂੰ ਜੇ ਬਣਾਵਾਂਗੇ, ਤੁਹਾਨੂੰ ਉਹ ਬਣਾਵਾਂਗੇ, ਪਰ ਗਰਾਊਂਡ ਰਿਐਲਿਟੀ ਆ ਜਿਹੜੀ ਉਹ ਸਾਡੇ ਸਾਹਮਣੇ ਆ ਰਹੀ ਆ ਕਿ ਜਿਹੜੀ ਲੋਕਾਂ ਦੇ ਜਿਹੜਾ ਜਾਤੀਵਾਦ ਦਿਮਾਗ ਦੇ ਵਿੱਚ ਆ ਉਹ ਬਿਲਕੁਲ ਨਹੀਂ ਜਾ ਰਿਹਾ। ਔਰ ਜਿਹੜੀ ਤਾਜ਼ੀ ਘਟਨਾ ਵਾ ਜਿਹੜੀ ਕਿ ਅੱਜ ਸਾਹਮਣੇ ਵੇਖਣ ਆਈ ਹੈ, ਇੱਕ ਦਲਿਤ ਸਮਾਜ ਦੀ ਜਿਹੜੀ ਬੇਟੀ ਹੈ, ਇੱਕ ਹੋਣਹਾਰ ਜਿਹੜੀ ਸੀਗੀ ਕਿ 95% ਜਿਹੜੀ ਮਾਰਕਸ ਲੈ ਕੇ ਜਿਹੜੀ ਇੰਨੇ ਵੱਡੇ ਲੈਵਲ ਤੇ ਪਹੁੰਚੀ ਆ, ਔਰ ਇਸ ਜਾਤ ਦੇ ਹੰਕਾਰੀ ਲੋਕਾਂ ਕੋਲ ਜਿਹੜਾ ਉਹ ਚੀਜ਼ ਬਰਦਾਸ਼ਤ ਨਹੀਂ ਹੋਈ, ਔਰ ਜਿਹਦੇ ਕਰਕੇ ਉਹਨੂੰ ਲਗਾਤਾਰ ਹੀ ਪਿਛਲੇ 6 ਸਾਲ ਤੋਂ ਜਿਹੜਾ ਵਾ ਮਾਨਸਿਕ ਤੌਰ ਤੇ ਜਿਹੜਾ ਹਰਾਸ ਕੀਤਾ ਜਾ ਰਿਹਾ ਸੀਗਾ। ਔਰ ਐਂਡ ਤੇ ਆ ਕੇ ਜਿਸ ਵੇਲੇ ਉਸ ਲੜਕੀ ਕੋ ਉਹ ਚੀਜ਼ ਬਰਦਾਸ਼ਤ ਨਹੀਂ ਹੋਈ ਤੇ ਐਂਡ ਤੇ ਆ ਕੇ ਉਹਨੇ ਵਿਚਾਰੀ ਨੇ ਜਿਹੜੀ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਹ ਜਿਹੜਾ ਜਿੱਥੇ ਬੇਟੀ ਪੜ੍ਹਦੀ ਸੀਗੀ ਗੁਰੂ ਰਾਮਦਾਸ ਹਸਪੀਟਲ ਸੀਗਾ, ਇਹ ਜਿਹੜਾ ਓਠੀਆਂ ਰੋਡ ਤੇ ਸਥਿਤ ਆ। ਔਰ ਇੱਕ ਤੇ ਦੇਖੋ ਜੀ ਉਹ ਗੁਰੂ ਮਹਾਰਾਜ ਦੇ ਨਾਂ ਤੇ ਆ, ਪਰ ਉਹ ਜਿਹੜਾ ਹਸਪੀਟਲ ਨਾ ਹੋ ਕੇ ਸਿਰਫ ਇੱਕ ਬੁੱਚੜਖਾਨਾ ਵਾ, ਉੱਥੇ ਜਾਂਦਾ ਤੇ ਬੰਦਾ ਜੀਂਦਾ ਵਾ, ਆਂਦਾ ਮਰ ਕੇ ਆ। ਔਰ ਦੂਸਰਾ ਜਿਹੜਾ ਵਾ ਕਿ ਬਹੁਤ ਵੱਡੇ ਵੱਡੇ ਬਿੱਲ ਜਿਹੜੇ ਲੋਕਾਂ ਕੋ ਇਲਾਜ ਦੇ ਨਾਂ ਤੇ ਲਿੱਤੇ ਜਾਂਦੇ ਆ। ਔਰ ਦੂਸਰਾ ਤੁਸੀਂ ਵੇਖੋ ਜਿਹੜਾ ਡਾਕਟਰ ਏਪੀ ਸਿੰਘ ਹੈਗਾ ਵਾ, ਡਾਕਟਰ ਏਪੀ ਸਿੰਘ ਲਗਾਤਾਰ ਪਿਛਲੇ 10 ਸਾਲ ਤੋਂ ਜਿਹੜਾ ਆਪਣੀ ਰਾਜਨੀਤਿਕ ਪਹੁੰਚ ਕਰਕੇ ਜਿਹੜਾ ਉੱਥੇ ਕਾਬਜ਼ ਆ, ਔਰ ਉਹਦੀ ਇਜਾਜ਼ਤ ਤੋਂ ਬਗੈਰ ਕੋਈ ਅੰਦਰ ਨਾ ਆ ਸਕਦਾ ਨਾ ਜਾ ਸਕਦਾ। ਰਾਤੀ ਜਿਹੜੀ ਕਾਨਫਰੰਸ ਕੀਤੀ ਗਈ ਹੈ ਉਹਨਾਂ ਵੱਲੋਂ, ਬੱਚਿਆਂ ਦੇ ਚਿਹਰਿਆਂ ਤੋਂ ਜਿਹੜਾ ਸਾਫ਼ ਡਰ ਝਲਕਦਾ ਪਿਆ ਸੀਗਾ ਕਿ ਵੀ ਜਿਸ ਤਰ੍ਹਾਂ ਕਿ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਇਹ ਕਿਹਾ ਜਾਵੇ ਕਿ ਸਾਡੇ ਹੱਕ ਵਿੱਚ ਬਿਆਨ ਦੇ ਦਿੱਤੇ ਜਾਣ, ਕਿਉਂਕਿ ਸਾਨੂੰ ਥੋੜ੍ਹਾ ਪਤਾ ਵੀ ਲੱਗਾ ਵਾ ਕਿ ਬੱਚਿਆਂ ਨੂੰ ਡਰਾਇਆ ਧਮਕਾਇਆ ਗਿਆ ਸੀ, ਪ੍ਰੈਸ਼ਰਾਈਜ਼ ਕੀਤਾ ਗਿਆ ਸੀਗਾ ਕਿ ਤੁਹਾਡੀ ਅਸੈਸਮੈਂਟ ਨੂੰ ਰੋਕਿਆ ਜਾਊਗਾ ਕਿਸੇ ਤਰੀਕੇ ਨਾਲ ਵੀ। ਉਹ ਉਸ ਕਰਕੇ ਜਿਹੜੇ ਆ ਲੋਕ ਬੱਚਿਆਂ ਨੇ ਜਿਹੜੇ ਬਿਆਨ ਦਿੱਤੇ ਆ, ਕਿਉਂਕਿ ਇੰਨਾ ਇੰਟੈਲੀਜੈਂਟ ਬੱਚਾ ਹੋਣ ਦੇ ਬਾਵਜੂਦ ਕਿਉਂ ਸੁਸਾਈਡ ਕਰੇਗਾ? ਕਿਉਂਕਿ ਉਹਨੂੰ ਕਿਸੇ ਤਰੀਕੇ ਨਾਲ ਪ੍ਰੈਸ਼ਰਾਈਜ਼ ਕੀਤਾ ਗਿਆ ਸੀਗਾ। ਇਹ ਜਾਤ ਦਾ ਜਿਹੜਾ ਵਿਤਕਰਾ ਵਾ ਜਿਹੜਾ ਇਹ ਕਦੀ ਵੀ ਨਹੀਂ ਜਿਹੜੇ ਲੋਕਾਂ ਦੇ ਦਿਮਾਗ 'ਚੋਂ ਜਾਣਾ, ਔਰ ਕਿਤੇ ਨਾ ਕਿਤੇ ਇਹ Punjab ਦੇ ਵਿੱਚ ਜਿਹੜਾ ਬਹੁਤ ਵੱਡਾ ਰੂਪ ਲੈ ਦਿੱਤਾ ਜਾ ਰਿਹਾ ਵਾ। ਪਿਛਲੇ ਸਮੇਂ ਤੋਂ ਲਗਾਤਾਰ ਵੇਖਿਆ ਜਾ ਰਿਹਾ ਵਾ ਕਿ ਜਿਹੜੇ ਦਲਿਤਾਂ ਦੇ ਜਿਹੜੇ ਜਾਤੀਵਾਦ ਨੂੰ ਲੈ ਕੇ ਜਿਹੜੇ ਬਹੁਤ ਜ਼ਿਆਦਾ ਜਿਹੜੇ ਆ ਅਤਿਆਚਾਰ ਜਿਹੜੇ ਵੇਖਣ ਨੂੰ ਮਿਲ ਰਹੇ ਪਏ ਆ। ਅੱਜ ਅਸੀਂ ਡੀਸੀ ਸਾਹਿਬ ਕੋਲ ਆਏ ਆ, ਸਮੂਹ ਜਥੇਬੰਦੀਆਂ ਇਕੱਠੀਆਂ ਹੋ ਕੇ ਅਸੀਂ ਆਈਆਂ ਵਾ, ਔਰ ਅਸੀਂ ਡੀਸੀ ਸਾਹਿਬ ਰਾਹੀਂ ਜਿਹੜਾ Punjab ਦੇ ਮੁੱਖ ਮੰਤਰੀ ਜਿਹੜਾ ਮਾਨਯੋਗ ਭਗਵੰਤ ਮਾਨ ਜੀ ਨੂੰ ਇੱਕ ਮੈਮੋਰੰਡਮ ਦਿੱਤਾ ਵਾ ਕਿ ਵੀ ਜਿਹੜੀ ਬੇਟੀ ਨੇ ਜਿਹੜੀ ਸੁਸਾਈਡ ਕਰ ਲਿਆ ਵਾ ਡਾਕਟਰ ਪੰਪੋਸ਼ ਨੇ, ਔਰ ਇਹ ਜਿਹੜੇ ਦੋਸ਼ੀ ਆ ਉਹ ਹਜੇ ਤੱਕ ਅਰੈਸਟ ਨਹੀਂ ਕੀਤੇ ਗਏ। ਔਰ ਇੱਕ ਤੇ ਜਿਹੜੀ ਮੇਨ ਸਾਡੀ ਮੰਗ ਆ ਕਿ ਜਿਹੜੀ 302 ਦਾ ਪਰਚਾ ਦਰਜ ਕੀਤਾ ਜਾਵੇ ਵਾਧਾ ਜੁਰਮ ਕਰਕੇ, ਔਰ ਜਿਹੜੇ ਵਾਧਾ ਜੁਰਮ ਕਰਕੇ 203 ਦਾ ਪਰਚਾ ਦਰਜ ਕੀਤਾ ਜਾਵੇ ਔਰ ਦੋਸ਼ੀਆਂ ਨੂੰ ਜਿਹੜਾ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਔਰ ਜਿਹੜੇ ਕਿਉਂਕਿ ਹੋਰ ਵੀ ਜਿਹੜੇ ਬਹੁਤ ਸਾਰੇ ਦਲਿਤ ਸਮਾਜ ਦੇ ਬੱਚੇ ਜਿਹੜੇ ਸਕੂਲ ਕਾਲਜਾਂ ਵਿੱਚ ਪੜ੍ਹਦੇ ਆ, ਉਹਨਾਂ ਦੇ ਭਵਿੱਖ ਨੂੰ ਲੈ ਕੇ ਉਹਨਾਂ ਦਾ ਜਿਹੜੇ ਮਾਂ ਪਿਓ ਆ ਉਹਨਾਂ ਦੇ ਜਿਹੜਾ ਚਿੰਤਾ ਦਾ ਵਿਸ਼ਾ ਬਣ ਚੁੱਕਾ ਵਾ, ਕਿਉਂਕਿ ਇੱਕ ਦਲਿਤ ਸਮਾਜ ਚੋਂ ਇੱਕ ਬੱਚਾ ਜਿਹੜਾ ਵਾ ਬਹੁਤ ਮੁਸ਼ਕਲਾਵਾਂ ਪਰੇਸ਼ਾਨੀਆਂ ਨੂੰ ਝੱਲਦਾ ਹੋਇਆ ਜਿਹੜਾ ਵਾ ਇਸ ਮੁਕਾਮ ਤੱਕ ਪਹੁੰਚਦਾ ਵਾ। ਔਰ ਪਰ ਇਹ ਲੋਕ ਜਿਹੜੇ ਆ, ਇਹ ਨਹੀਂ ਚਾਹੁੰਦੇ ਕਿ ਵੀ ਜਿਹੜਾ ਸਮਾਜ ਜਿਹੜਾ ਵਾ ਉਹ ਉੱਪਰ ਉੱਠੇ ਔਰ ਉਹ ਉਹਨਾਂ ਦੇ ਭਵਿੱਖ ਨੂੰ ਲੈ ਕੇ ਉਹਨਾਂ ਦੇ ਮਾਪਿਓ ਜਿਹੜੇ ਪਰੇਸ਼ਾਨ ਆ। ਔਰ ਅਸੀਂ ਸਰਕਾਰ ਕੋਲ ਅੱਜ ਮੰਗ ਕਰਨ ਆਏ ਆ ਕਿ ਵੀ ਜਿਹੜੇ ਸਕੂਲਾਂ ਕਾਲਜਾਂ ਵਿੱਚ ਜਿਹੜਾ ਸਾਡਾ ਸਮਾਜ ਦੇ ਬੱਚੇ ਪੜ੍ਹ ਰਹੇ ਆ, ਉਹਨਾਂ ਦੇ ਭਵਿੱਖ ਨੂੰ ਵੇਖਦੇ ਹੋਇਆ ਕੋਈ ਠੋਸ ਰਣਨੀਤੀ ਬਣਾਈ ਜਾਵੇ ਤਾਂ ਕਿ ਬਾਹਰ ਭਵਿੱਖ ਦੇ ਵਿੱਚ ਐਸੀਆਂ ਜਿਹੜੀਆਂ ਅਣਸੁਖਾਵੀਆਂ ਘਟਨਾ ਨਾ ਆਉਣ, ਜਿਹਦੇ ਕਰਕੇ ਜਿਹੜਾ ਵਾ ਕਿ Punjab ਦਾ ਜਿਹੜਾ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਉਹ ਬਿਲਕੁਲ ਨਾ ਖਰਾਬ ਹੋਵੇ। ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੀ ਤੇ ਜਿਹੜਾ ਵਾਲਮੀਕੀ ਸਮਾਜ ਆ ਉਹ ਸੰਘਰਸ਼ ਕਰੇਗਾ, ਜਿਹਦੀ ਪੂਰੀ ਜ਼ਿੰਮੇਵਾਰੀ ਪ੍ਰਸ਼ਾਸਨ ਤੇ ਸਰਕਾਰ ਦੀ ਹੋਵੇਗੀ।